ਸੀਜ਼ਨ ਸ਼ੁਰੂ ਹੁੰਦਾ ਬਾਈ ਜੀ, 200 ਟੈਚੀ ਮੰਗਾ ਕੇ ਪਹਿਲਾਂ ਸਟਾਰਟਿੰਗ ਰੱਖੀ ਦੀ ਹੈ ਜੀ। ਵੀ ਜਿੰਨੀਆਂ ਵਧੀਆ ਬੰਨੀਆਂ ਸਭ ਟੈਚੀ 'ਚ ਪਾ ਕੇ ਦੇਣੀ, ਲਵਾ ਕੇ ਦੇਣੀ ਨਹੀਂ ਪਾ ਕੇ।
ਬਿਲਕੁਲ। ਕੀ ਬਾਤ ਹੈ।
ਆਹ ਦੇਖੋ ਜੀ, ਆਹ ਦੇਖੋ ਬੁਟੀਕ ਸੂਟ ਜੀ।
ਹਾਂ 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 ਹਾਂ।
ਆਹ ਲਓ।
ਅੱਛਾ, ਇਹ ਸਾਰੇ 50% ਵਾਲਾ ਹੀ ਹੈ ਨਾ ਜੀ?
ਸਾਰੇ ਹੀ ਦੁਕਾਨ ਦੇ ਉੱਤੇ 50% ਆਫ ਜੀ।
ਜੀ ਜੀ।
ਸਾਰੇ ਸੂਟ ਸਿੰਗਲ ਸਿੰਗਲ ਸੂਟ ਆਉਣਗੇ। ਆਹ ਦੇਖੋ, ਪੌਂਚੇ ਵਰਕ ਆਣਗੇ ਨਾਲ ਜੀ।
ਬਿਲਕੁਲ। ਮੈਂ ਉਹੀ ਦੇਖ ਰਿਹਾ ਨਾ, ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਜੀ।
ਵੀਰ ਜੀ, ਇਹ ਟੋਟਲ ਹੈਂਡ ਵਰਕ ਹੁੰਦਾ ਜੀ, ਲਖਨਊ ਦਾ ਕੰਮ ਹੁੰਦਾ ਸਾਰਾ, ਬੈਸਟ ਸੂਟ ਹੁੰਦੇ ਨੇ ਇਹ। ਇਹ ਸੂਟ ਵੀ ਆਹ 10-10 ਹਜ਼ਾਰ, 8-8 ਹਜ਼ਾਰ ਵਿਕਦੇ ਨੇ।
ਹਾਂ ਹਾਂ ਹਾਂ। ਬਿਲਕੁਲ।
ਇਹ ਅਸੀਂ ਤੁਹਾਨੂੰ ਇਹ ਵੀ ਅੱਧ ਰੇਟ ਤੇ ਦਵਾਂਗੇ, ਅੱਧ ਤੋਂ ਵੀ ਘੱਟ ਦਵਾਂਗੇ ਤੁਹਾਨੂੰ।
ਅੱਧ ਤੋਂ ਵੀ ਘੱਟ ਦੇ ਦਿੰਦੇ ਆ ਨਾ ਜੀ।
ਬਿਲਕੁਲ ਬਿਲਕੁਲ। ਜਿੱਦਾਂ ਹੁਣ ਸੂਟ ਵੀਰ ਜੀ 6000 ਰੁਪਏ ਦਾ ਸੂਟ ਸੀਗਾ, ਇਹ ਸਾਡੀ ਦੁਕਾਨ ਤੇ 4400 ਰੇਟ ਸੀਗਾ, ਪਿਓਰ ਸੀ ਸੂਟ ਇਹ।
ਹਾਂ ਹਾਂ।
ਇਹ ਤੁਹਾਨੂੰ ਮਿਲਣਾ 2200 ਰੁਪਏ ਸਿਰਫ ਜੀ।
ਜੀ ਜੀ। ਅੱਛਾ, ਇਹ 2200 ਰੁਪਏ ਦੇਣਾ ਸਿਰਫ।
ਹਾਂਜੀ, ਇਦਾਂ ਦੇ ਸਾਡੇ ਕੋਲ ਹਜ਼ਾਰ ਡਿਜ਼ਾਈਨ ਹੋਰ ਨੇ ਜੀ, ਕੋਈ 2200, ਕੋਈ 2500, ਕੋਈ 2800, 3000।
ਜੀ ਜੀ। ਜੀ ਜੀ।
ਕੱਲੇ ਕੱਲੇ ਸੂਟ ਦਾ ਰੇਟ ਬੋਲਣਾ ਜੀ ਬਹੁਤ ਮੁਸ਼ਕਿਲ ਆ, ਡਿਜ਼ਾਈਨ ਤੁਹਾਨੂੰ ਦਿਖਾ ਦਿੰਦਾ ਮੈਂ, ਵੀਡੀਓ ਬਹੁਤ ਹੀ ਲੰਬੀ ਨਹੀਂ ਕਰਨੀ ਆਪਾਂ।
ਜੀ ਜੀ।
ਆਹ ਲਓ, ਵਾਧੂ ਡਿਜ਼ਾਈਨ ਆਣਗੇ ਵੀਰੇ ਇੱਕ ਤੋਂ ਇੱਕ।
ਓਏ ਹੋਏ ਹੋਏ। ਮੈਂ ਉਹੀ ਦੇਖ ਰਿਹਾ, ਸਾਰੇ ਲੇਟੈਸਟ ਡਿਜ਼ਾਈਨ ਆ ਨਾਲੇ।
ਇਹ ਕੱਲੇ ਜ਼ਰੂਰੀ ਨਹੀਂ ਕਿ 2200 ਹੀ ਹੋਣੇ ਆ, ਆਪ 1300 ਦੇ ਵੀ ਆਣਾ ਡਿਜ਼ਾਈਨ ਦਾ ਦੇਖੋ।
ਹਾਂ ਹਾਂ। ਜੀ ਜੀ।
ਆਹ ਲਓ, ਇਹ 1295 ਹੈ ਜੀ।
ਅੱਛਾ, ਡਿਜ਼ਾਈਨ ਮੈਂ ਦੇਖ ਰਿਹਾ ਸਾਰੇ ਲੇਟੈਸਟ ਵਾਲੇ ਆ ਨਾ ਜੀ।
ਦੇਖੋ, ਸਾਰੇ ਡਿਜ਼ਾਈਨ ਨਵੇਂ ਵੀਰੇ, ਫੋਟੋਆਂ ਵਾਲੇ ਸੂਟ ਆਣਗੇ।
ਜੀ ਜੀ।
ਇਹ ਤੁਹਾਨੂੰ ਜੋ ਬਾਜ਼ਾਰ